ਹੈਲੋ ਜੀ, ਸਤਿ ਸ਼੍ਰੀ ਅਕਾਲ। The Classy Collection Lehragaga ਵੱਲੋਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਪਿਆਰਾ ਆਰਟੀਕਲ ਆਪਾਂ ਰੈਡੀ ਕੀਤਾ। ਵੈਸੇ ਜਿਹੜਾ ਇਹ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹਦੀ ਅਜੇ ਤੱਕ ਆਪਾਂ YouTube ਤੇ ਵੀਡੀਓ ਨਹੀਂ ਸੀ ਪਾਈ। ਓਨਲੀ ਇੰਸਟਾ ਤੇ ਆਪਾਂ ਵੀਡੀਓ ਪਾਈ ਸੀ ਦੋ ਤਿੰਨ ਦਿਨ ਪਹਿਲਾਂ, ਤੇ ਇਹ ਸਟਾਕ ਆਊਟ ਹੋ ਗਿਆ ਸੀ ਨਾਲ ਦੀ ਨਾਲ। ਇਹ ਪੀਸ ਸਟਾਕ ਆਊਟ ਹੈ, ਇਹਦੇ ਨਾਲ ਦਾ ਰੈਡੀ ਹੋ ਕੇ ਤੁਹਾਨੂੰ ਮਿਲ ਜਾਏਗਾ। ਮੈਂ ਇਹਦੀ ਲੁੱਕ ਦਿਖਾਉਣੀ ਆ ਤੁਹਾਨੂੰ। ਇਹ ਸਪੈਸ਼ਲ ਬ੍ਰਾਈਡਲ ਲੁੱਕ ਸੂਟ ਹੈ ਜੀ। ਕੋਈ ਭੈਣ ਨੰਦਾਂ ਦੇ ਲਈ, ਸਾਡੀ ਬੇਟੀ ਕੋਈ ਨੰਦਾਂ ਦੇ ਲਈ ਲੈਣਾ ਚਾਹੁੰਦੀ ਹੈ, ਨੰਦਾਂ ਤੇ ਵੇਅਰ ਕਰਨ ਦੇ ਲਈ, ਤਾਂ ਤੁਸੀਂ ਨੰਦਾਂ ਦੇ ਲਈ ਇਹ ਬਹੁਤ ਅੱਛਾ ਆਰਟੀਕਲ ਹੈ। ਬਹੁਤ ਹੈਵੀ ਲੁੱਕ ਦੇਖ ਸਕਦੇ ਹੋ। ਵੈਸੇ ਐਦਾਂ ਦਾ ਸੂਟ ਤੁਹਾਨੂੰ ਕਾਪੀ ਵੀ ਮਿਲ ਜਾਏਗਾ, ਬਟ ਆਪਣੇ ਕੋਲ ਸਾਰਾ ਓਰੀਜਨਲ ਪੀਸ ਹੁੰਦਾ। ਤੁਸੀਂ ਵਰਕ ਦੀ ਫਿਨਿਸ਼ਿੰਗ ਵੇਖ ਸਕਦੇ ਹੋ ਇਹਦੀ, ਚਾਹੇ ਕੋਈ ਫਲਾਵਰ ਲਗਾ ਲਓ, ਪੱਤੀ ਲਗਾ ਲਓ, ਬੇਲ ਲਗਾ ਲਓ, ਐਵਰੀਥਿੰਗ ਦਬਕੇ ਦੇ ਨਾਲ ਡਿਜ਼ਾਈਨ ਹੋਇਆ। ਘੇਰਾ ਫੁੱਲ ਹੈਵੀ, ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਜੀ ਮੋਰਨੀਆਂ ਵਾਲਾ ਡਿਜ਼ਾਈਨ ਆਊਗਾ, ਟੋਟਲੀ ਦਬਕੇ ਦਾ ਕਨਸੈਪਟ, ਉੱਪਰ ਤੱਕ ਸਾਰੇ ਦਾ ਸਾਰਾ ਫੁੱਲ ਹੈਵੀ ਫਰੰਟ ਆਊਗਾ ਇਸ ਦਾ। ਸਲੀਵਸ ਵੇਖ ਸਕਦੇ ਹੋ, ਪੂਰੀਆਂ ਹੈਵੀ ਸਲੀਵਸ ਆਉਣੀਆਂ ਨੇ। ਇਹਦਾ ਬਾਟਮ ਦਿਖਾਉਂਦੇ ਆ ਤੁਹਾਨੂੰ। ਪੌਂਚਾ ਜਿਹੜਾ ਪੂਰਾ ਹੈਵੀ ਆਊਗਾ, ਬਹੁਤ ਜ਼ਿਆਦਾ ਹੈਵੀ ਸੂਟ ਰਹਿਣ ਵਾਲਾ ਇਹ। ਫਿਰੋਜ਼ੀ ਕਲਰ, ਇਹਦੇ ਵਿੱਚ ਤੁਸੀਂ ਰੈੱਡ, ਮਹਿਰੂਨ ਜਾਂ ਕੋਈ ਵੀ ਹੋਰ ਕਲਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਬਟ ਇਹ ਤਾਂ ਕਲਰ ਹੈਗਾ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਦੋਨੋਂ ਪੌਂਚੇ ਦਿਖਾਉਂਦੇ ਆ ਤੁਹਾਨੂੰ। ਇਹ ਨਹੀਂ ਹੈਗਾ ਕਿ ਥੋੜਾ ਜਿਹਾ ਵਰਕ ਹੋਊਗਾ, ਪੌਂਚੇ ਵੀ ਫੁੱਲ ਹੈਵੀ ਨੇ। ਫਰਕਾਬਾਦੀ ਦੇ ਵਿੱਚ ਅਸੀਂ ਬਹੁਤ ਸੋਹਣਾ ਇਹ ਆਰਟੀਕਲ ਰੈਡੀ ਕੀਤਾ, ਉਹ ਵੀ ਲੋ ਪ੍ਰਾਈਸ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਜੀ, ਇਹ ਸੂਟਾਂ ਦਾ ਪ੍ਰਾਈਸ ਹੈ ਜਿਹੜਾ ਬਾਈ ਹਜ਼ਾਰ ਤੋਂ ਪਲੱਸ ਹੁੰਦਾ। ਆਪਾਂ ਓਰੀਜਨਲ ਪੀਸ ਦੀ ਗੱਲ ਕੀਤੀ ਹੈ, ਕਾਪੀ ਤੁਸੀਂ ਕਿੰਨੇ ਦਾ ਵੀ ਲੈ ਸਕਦੇ ਹੋ। ਜੋ ਸਾਡੇ ਕੋਲ ਇਹ ਓਰੀਜਨਲ ਪੀਸ ਨੇ, ਖੁਦ ਰੈਡੀ ਕੀਤੇ ਨੇ। ਤੇ ਇਹਦਾ ਦੁਪੱਟਾ ਦਿਖਾਉਣੀ ਆ ਤੁਹਾਨੂੰ ਮੈਂ। ਦੇਖੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਅਗਰ ਕਈ ਕੁੜੀਆਂ ਹੁੰਦੀਆਂ ਕਿ ਮੈਰਿਜ ਟਾਈਮ ਲਹਿੰਗਾ ਨਹੀਂ ਪਹਿਨਦੀਆਂ, ਲਹਿੰਗਾ ਨਹੀਂ ਪਾਉਣਾ ਹੁੰਦਾ, ਅੰਮ੍ਰਿਤਧਾਰੀ ਕੁੜੀ ਹੈ ਕੋਈ ਜਾਂ ਕੋਈ ਉਂਝ ਨਹੀਂ ਲਹਿੰਗਾ ਪਾਉਂਦਾ, ਤਾਂ ਇਹ ਸੂਟ ਤੁਸੀਂ ਲਹਿੰਗੇ ਦੀ ਜਗ੍ਹਾ ਵੀ ਵੇਅਰ ਕਰ ਸਕਦੇ ਹੋ। ਇਹਦੀ ਅਜੇ ਫਿਨਿਸ਼ਿੰਗ ਜਿਹੜੀ ਆਇਰਨ ਨਹੀਂ ਹੋਈ, ਫਿਨਿਸ਼ਿੰਗ ਕਰਕੇ ਹੀ ਹਟੇ ਆ। ਦੇਖੋ, ਫੁੱਲ ਹੈਵੀ ਦੁਪੱਟਾ ਵੀ, ਸਾਰਾ ਕੰਮ ਦੇਖ ਸਕਦੇ ਹੋ ਦੁਪੱਟੇ ਦਾ। ਦੇਖੋ ਜੀ, ਸਾਰਾ ਦੁਪੱਟਾ ਬਹੁਤ ਹੈਵੀ ਆਊਗਾ। ਕਲਰ ਤੁਹਾਨੂੰ ਦੱਸ ਦਿੱਤੇ ਨੇ, ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਰੈਡੀ ਕਲਰ ਸਾਡੇ ਕੋਲ ਤੁਹਾਨੂੰ ਇਹ ਹਜੇ ਰੈਡੀ ਹੋਊਗਾ ਕਿਉਂਕਿ ਸਟਾਕ ਆਊਟ ਹੈ। ਥੋੜਾ ਜਿਹੜਾ ਗ੍ਰੀਨ ਫਰੋਜ਼ੀ ਹੁੰਦਾ ਉਹ ਮਿਲ ਜੂਗਾ, ਰੈੱਡ ਮਿਲ ਜੂਗਾ, ਮਹਿਰੂਨ ਮਿਲ ਜੂਗਾ। ਤੇ ਮੋਰਨੀਆਂ ਵਾਲੀ ਇਹੀ ਡਿਜ਼ਾਈਨ ਤੁਸੀਂ ਵੇਅਰ ਕੀਤਾ ਵੇਖ ਸਕਦੇ ਹੋ, ਦੁਪੱਟੇ ਦੀ ਲੁੱਕ ਕਿੱਦਾਂ ਦੀ ਲੱਗਦੀ ਹੈ। ਬਹੁਤ ਜ਼ਿਆਦਾ ਹੈਵੀ ਸੂਟ ਲੱਗੂਗਾ ਤੇ ਸਾਰੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਮੋਰਨੀਆਂ ਦਾ ਹੀ ਡਿਜ਼ਾਈਨ ਬਣਿਆ ਹੋਊਗਾ। ਤੇ ਇਹਦੇ ਵਿੱਚ ਆਪਾਂ ਇੱਕ ਤਾਂ ਇਹ ਵਾਲਾ ਆਰਟੀਕਲ ਮੋਰਨੀਆਂ ਵਾਲਾ ਆ ਜਾਊਗਾ, ਇੱਕ ਆਰਟੀਕਲ ਹੋਰ ਵੀ ਰੈਡੀ ਕੀਤਾ।
ਉਹ ਵੀ ਤੁਹਾਨੂੰ ਦਿਖਾਉਂਦੇ ਆ, ਇੱਕ ਵਾਰ ਕਲੋਜ਼ ਕਰ ਲਓ। ਆਓ ਜੀ, ਇਹ ਵਾਲਾ ਸੂਟ ਵੀ ਆਪਾਂ ਆਰਡਰ ਤੇ ਰੈਡੀ ਕੀਤਾ ਕਿਸੇ ਬੇਟੀ ਦਾ। ਉਹਨਾਂ ਨੂੰ ਸੀ ਰਾਇਲ ਲੁੱਕ ਚਾਹੀਦੀ ਸੀ, ਕਿਉਂਕਿ ਉਹਨਾਂ ਨੇ ਜੋ ਲਹਿੰਗਾ ਹੈ, ਲਹਿੰਗਾ ਰੈੱਡ ਕਲਰ ਦਾ ਪਾਉਣਾ। ਉਹਨਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਹਟ ਕੇ ਜੇ ਜੋ ਲੁੱਕ ਚਾਹੀਦੀ ਹੈ ਨੰਦਾਂ ਦੇ ਟਾਈਮ, ਤਾਂ ਆਪਾਂ ਇਹ ਰਾਇਲ ਲੁੱਕ ਦਾ ਗੋਲਡਨ ਐਂਡ ਮਹਿਰੂਨ the suit ready ਕੀਤਾ ਹੈਗਾ। ਇਹ ਵੀ ਫਰਕਾਬਾਦੀ ਦੇ ਵਿੱਚ ਬੜਾ ਹੈਵੀ ਲੁੱਕ ਸੂਟ ਆ। ਸਭ ਤੋਂ ਪਹਿਲਾਂ ਘੇਰਾ ਵੇਖੋ, ਸਾਰਾ ਦਬਕੇ ਦੇ ਫਲਾਵਰਸ, ਤੁਸੀਂ ਲੀਵਸ ਦੇਖ ਸਕਦੇ ਹੋ, ਸਾਰੇ ਦਾ ਸਾਰਾ ਦਬਕੇ ਦਾ ਕੰਮ ਹੈ। ਇਹ ਨਹੀਂ ਹੈਗਾ ਕਿ ਆਪਾਂ ਨੇ ਮੋਟਾ ਮੋਟਾ ਪਾਈਪਾਂ ਵਾਲਾ ਵਰਕ ਕਰ ਦਿੱਤਾ ਹੋਊਗਾ। ਬਹੁਤ ਸੋਹਣਾ ਆਰਟੀਕਲ ਆ। ਸਲਵਾਰ ਵੇਖ ਸਕਦੇ ਹੋ, ਫੁੱਲ ਹੈਵੀ, ਉੱਪਰ ਤੱਕ ਵਰਕ ਆਊਗਾ, ਇੰਨੀਆਂ ਹੀ ਹੈਵੀ ਸਲੀਵਸ ਆਉਣਗੀਆਂ। ਦੁਪੱਟਾ ਵੇਖੋ ਜੀ, ਇਹਦੇ ਵਿੱਚ ਪੈਚ ਦਾ ਕੰਮ ਹੋਇਆ, ਕਿਉਂਕਿ ਆਪਾਂ ਨੇ ਇਹਨੂੰ ਡਿਜ਼ਾਈਨ ਕੀਤਾ ਮਹਿਰੂਨ ਐਂਡ ਗੋਲਡਨ ਦੇ ਨਾਲ। ਦੇਖੋ ਦੁਪੱਟਾ, ਫੁੱਲ ਹੈਵੀ ਦੁਪੱਟਾ ਆਊਗਾ ਨਾਲ। ਇਹ ਵੀ ਆਪਾਂ ਰੈਡੀ ਕੀਤਾ ਹੈਗਾ। ਤੇ ਇਹਨਾਂ ਨੇ ਨਾਲ, ਕਿਉਂਕਿ ਨੰਦਾ ਵਾਲਾ ਸੂਟ ਇਹਨਾਂ ਨੇ ਤਿਆਰ ਕਰਵਾਇਆ, ਉਹ ਵਾਲਾ ਜਿਹੜਾ ਫਿਰੋਜ਼ੀ ਹੈ ਉਹ ਵਿਆਹ ਵਾਲੀ ਕੁੜੀ ਦੀ ਮੰਮੀ ਨੇ ਲਿਆ ਹੈ, ਤੇ ਇਹ ਵਾਲਾ ਜਿਹੜਾ ਰੈਡੀ ਕਰਵਾਇਆ ਕੁੜੀ ਨੇ ਖੁਦ ਲਈ ਕਰਵਾਇਆ ਨੰਦਾਂ ਦੇ ਲਈ। ਉਹਨਾਂ ਨੇ ਨਾਲ ਦਾ ਪੰਜਾਬੀ ਲੁੱਕ ਰੈਡੀ ਹੋਣਾ ਪਰਾਂਦਾ ਤਿਆਰ ਕਰਵਾਇਆ ਜੀ, ਮਹਿਰੂਨ ਐਂਡ ਗੋਲਡਨ, ਤੇ ਜੁੱਤੀ ਵੀ ਆਪਾਂ ਤਿਆਰ ਕੀਤੀ ਉਹਦੇ ਲਈ। ਤੇ ਹੁਣ ਕਈ ਭੈਣਾਂ ਦਾ ਕੁਐਸਚਨ ਇਹ ਹੋਊਗਾ ਕਿ ਇਹਦੀ ਰੇਂਜ ਕੀ ਰਹਿਣ ਵਾਲੀ ਹੈ। ਤੁਸੀਂ ਫੋਟੋ ਲਓ, ਚੈੱਕ ਕਰਵਾ ਸਕਦੇ ਹੋ ਕਿ ਕਿੰਨੀ ਰੇਂਜ 'ਚ ਇਹ ਸੂਟ ਜਿਹੜੇ ਓਰੀਜਨਲ ਪੀਸ ਨੇ ਰੈਡੀ ਹੁੰਦੇ ਨੇ। ਬਾਈ ਹਜ਼ਾਰ ਤੋਂ ਪਲੱਸ ਪਲੱਸ ਦੀ ਰੇਂਜ ਦੇ ਸੂਟ ਹੁੰਦੇ ਨੇ, ਬਟ ਸਾਡੇ ਕੋਲ ਆ ਕੇ ਤੁਸੀਂ ਸਾਡੇ ਸਟੋਰ ਤੋਂ ਆ ਕੇ ਵੀ ਲੈ ਜਾ ਸਕਦੇ ਹੋ, ਕਿਤੇ ਵੀ ਬੈਠੇ ਹੋ ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ। ਐਦਾਂ ਦਾ ਕੋਈ ਵੀ ਆਰਟੀਕਲ ਲੈਂਦੇ ਹੋ, ਤੁਹਾਨੂੰ ਮਿਲੂਗਾ ਸਿਰਫ ਚੌਦਾਂ ਹਜ਼ਾਰ ਅੱਠ ਸੌ, ਬਿਲਕੁਲ ਰੀਜ਼ਨੇਬਲ ਪ੍ਰਾਈਸ, ਕਿਉਂਕਿ ਵਰਕ ਬਹੁਤ ਜ਼ਿਆਦਾ ਇਹਦੇ ਉੱਪਰ। ਓਨਲੀ ਚੌਦਾਂ ਹਜ਼ਾਰ ਅੱਠ ਸੌ। ਕੋਈ ਵੀ ਕਲਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਦੇ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ।